ਗੁਰਪ੍ਰੀਤ ਅਰਿ ਸਾਹਾ ਸੰਗਤ ਜੀ ਵਿਆਹ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਕਨੇਡਾ ਦੀ ਧਰਤੀ ਤੋਂ ਅੱਜ ਜੋ ਇਹ ਮਾਡਲ ਦਾਸ ਵੱਲੋਂ ਬਣਾਇਆ ਗਿਆ ਹੈ ਜੋਰ 1984 ਕੱਲੂਕਾਰੇ ਦੇ ਵਿੱਚ ਸ਼ਹੀਦ ਹੋਏ ਮਹਾਨ ਸਿਦਾ ਸਿੰਘਾ ਸਿੰਘਲਿਆ ਨੂੰ ਮਹਾਨ ਯੋਧਿਆਂ ਨੂੰ ਸਮਰਪਿਤ ਕਰਕੇ ਬਣਾਇਆ ਗਿਆ ਹੈ ਜੋ ਕਿ આજ ਤੋਂ तकरीबन 41 ਸਾਲ ਪਹਿਲਾਂ ਸਿੱਖ ਕੌਮ ਤੇ ਜੋ ਕੱਲੂਕਾਰਾ ਵਰਤਿਆ ਸੀਗਾ ਅਨੇਕਾਂ નિર્ਦੋਸ਼ ਸ਼ਹੀਦਾਂ ਸੰਗਾਂ ਸੰਗਿਆ ਨੇ ਸ਼ਹਾਦਤਾਂ ਪਾਈਆਂ ਕੌਮ ਦੇ ਸ਼ੂਰਬੀਰ ਯੋਧੇ ਵੀ ਇੱਥੇ ਸ਼ਹਾਦਤਾਂ ਪਾ ਗਏ ਕਿਸ ਤਰ੍ਹਾਂ ਕੋਹ ਕੋ ਕੇ ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ ਉਸ ਦਰਦ ਨੂੰ ਬਿਆਨਦਾ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਮਾਡਲ ਹੈ ਜੋ ਕਿ ਇਸ ਤੋਂ ਇਲਾਵਾ ਵੀ ਵੱਖ-ਵੱਖ ਮੁਲਕਾਂ ਦੇ ਵਿੱਚ ਦਾਸ ਵੱਲੋਂ ਬਣਾ ਕੇ ਦਿੱਤੇ ਗਏ ਹਨ ਜੋ ਕਿ ਮਹਾਨ ਸ਼ਹਾਦਤਾਂ ਨੂੰ ਸਮਰਪਿਤ ਨੇ ਇਹ ਮਾਡਲ ਤਕਰੀਬਨ 7.5 ਫੁੱਟ ਉਚਾਈ ਤੇ ਤਕਰੀਬਨ 6 ਫੁੱਟ ਚੌੜਾ ਮਾਡਲ ਐਮ ਡੀ ਐਫ ਫਾਈਬਰ ਤੇ ਸੋਲਿਡ वुਡ ਦੇ ਨਾਲ ਬਣਾਇਆ ਗਿਆ ਹੈ ਇਹ ਉਹਨਾਂ ਮਹਾਨ ਸ਼ਹਾਤਾ ਨੂੰ ਯਾਦ ਕਰਦਿਆਂ ਬਣਾਇਆ ਗਿਆ ਹੈ ਜਿਨ੍ਹਾਂ ਸ਼ਹਾਤਾ ਦਾ ਅਜੇ ਤੱਕ ਸਾਨੂੰ ਇਨਸਾਫ਼ ਨਹੀਂ ਮਿਲਿਆ ਮੈਂ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪੂਰੀ ਦੁਨੀਆ ਦੇ ਵਿੱਚ ਸਰਬੱਤ ਦਾ ਭਲਾ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਪਾਣਾ ਕਦੇ ਵੀ ਕਿਸੇ ਕੌਮ ਤੇ ਵੀ ਨਾ ਵਾਪਰੇ ਦੁਬਾਰਾ ਫਿਰ ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਤੇ ਸਰਦਾਜਲੀ ਦਿੰਦਾ ਹਾਂ ਉਥੇ ਸਿੱਖ ਪੰਥ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਆਓ ਇੱਕ ਨਿਸ਼ਾਨ ਸਾਹਿਬ ਦੇ ਥਲੇ ਇਕੱਤਰ ਹੋ ਕੇ ਗੁਰੂ ਵਾਲੇ ਬਣੀਏ ਗੁਰੂ ਦੇ ਸੰਦੇਸ਼ ਨੂੰ ਕਮਾਈਏ ਗੁਰੂ ਦੇ ਬਾਣੇ ਨੂੰ ਅਪਣਾ ਕੇ ਗੁਰੂ ਵਾਲੇ ਬਣ ਕੇ ਕੌਮ ਦੀ ਸੇਵਾ ਕਰੀਏ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਨਿਰਦੋਸ਼ਾ ਨੇ 1984 ਦੇ ਵਿਛਾੜਾ ਪਾਈਆਂ ਉਹਨਾਂ ਨੂੰ ਦੁਆਰਾ ਫਿਰ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਵੱਲੋਂ ਨਮਸਕਾਰ